ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਪੰਜਾਬੀ ਪਰਿਵਾਰ ਰਾਤੋਂ-ਰਾਤ ਬਣਿਆ ਕਰੋੜਪਤੀ। ਕੀ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਕਿ ਇੱਕ ਆਮ ਪੰਜਾਬੀ ਪਰਿਵਾਰ ਜੋ ਕੈਨੇਡਾ ਦੀ ਧਰਤੀ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਸੰਘਰਸ਼ ਕਰ ਰਿਹਾ ਸੀ, ਰਾਤੋਂ-ਰਾਤ ਕਰੋੜਪਤੀ ਬਣ ਜਾਵੇ? ਇਹ ਕਹਾਣੀ ਸਿਰਫ ਪੈਸੇ ਜਾਂ ਕਿਸਮਤ ਦੀ ਗੱਲ ਨਹੀਂ, ਸਗੋਂ ਮਿਹਨਤ, ਹਿੰਮਤ ਅਤੇ ਪਰਿਵਾਰ ਦੇ ਅਟੁੱਟ ਸਾਥ ਦੀ ਗਾਥਾ ਹੈ। ਇੱਕ ਪਲ ਵਿੱਚ ਜ਼ਿੰਦਗੀ ਦਾ ਰੰਗ ਬਦਲ ਜਾਣਾ, ਉਹ ਵੀ ਅਜਿਹੇ ਦੇਸ਼ ਵਿੱਚ ਜਿੱਥੇ ਹਰ ਕਦਮ ਤੇ ਚੁਣੌਤੀਆਂ ਸਾਹਮਣੇ ਖੜੀਆਂ ਸਨ। ਇਹ ਸੁਣ ਕੇ ਤੁਹਾਡੇ ਮਨ ਵਿੱਚ ਵੀ ਉਤਸੁਕਤਾ ਜਾਗੀ ਹੋਵੇਗੀ। ਆਓ ਤੁਹਾਨੂੰ ਲੈ ਚੱਲੀਏ ਇਸ ਦਿਲਚਸਪ ਸਫ਼ਰ ਤੇ, ਜਿੱਥੇ ਸੁਪਨੇ ਹਕੀਕਤ ਬਣੇ ਅਤੇ ਸੰਘਰਸ਼ ਸਫਲਤਾ ਵਿੱਚ ਬਦਲਿਆ। ਕੈਨੇਡਾ ਵਿੱਚ ਪੰਜਾਬੀ ਭਾਈਚਾਰਾ ਸਾਲਾਂ ਤੋਂ ਆਪਣੀ ਮਿਹਨਤ ਅਤੇ ਜਜ਼ਬੇ ਨਾਲ ਜਾਣਿਆ ਜਾਂਦਾ ਹੈ। ਲੱਖਾਂ ਪੰਜਾਬੀ ਇੱਥੇ ਆਏ ਆਪਣੇ ਪਰਿਵਾਰਾਂ ਲਈ ਬਿਹਤਰ ਭਵਿੱਖ ਬਣਾਉਣ ਦੀ ਆਸ ਨਾਲ। ਇਹਨਾਂ ਵਿੱਚੋਂ ਕਈਆਂ ਨੇ ਟਰੱਕ ਚਲਾਏ, ਫੈਕਟਰੀਆਂ ਵਿੱਚ ਕੰਮ ਕੀਤਾ ਅਤੇ ਹਰ ਰੋਜ਼ ਨਵੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ। ਪਰ ਇਸ ਕਹਾਣੀ ਦਾ ਪਰਿਵਾਰ ਕੁਝ ਖਾਸ ਸੀ। ਉਹਨਾਂ ਦੀ ਮਿਹਨਤ ਅਤੇ ਕਿਸਮਤ ਨੇ ਇੱਕ ਅਜਿਹਾ ਮੋੜ ਲਿਆ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇਹ ਕਹਾਣੀ ਹੈ ਹਰਜੀਤ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੀ, ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਕੈਨੇਡਾ ਦੀ ਧਰਤੀ ਤੇ ਆਏ। ਹਰਜੀਤ ਸਿੰਘ, ਉਹਨਾਂ ਦੀ ਪਤਨੀ ਕੁਲਵਿੰਦਰ ਕੌਰ ਅਤੇ ਉਹਨਾਂ ਦੇ ਦੋ ਬੱਚੇ ਹਰਮਨ ਅਤੇ ਸਿਮਰਨ, ਇਹ ਚਾਰ ਜਣੇ ਸਨ ਇਸ ਪਰਿਵਾਰ ਦੀ ਜਾਨ। ਪੰਜਾਬ ਵਿੱਚ ਹਰਜੀਤ ਸਿੰਘ ਇੱਕ ਛੋਟੇ ਕਿਸਾਨ ਸਨ, ਜਿਨ੍ਹਾਂ ਦੀ ਜ਼ਿੰਦਗੀ ਸਾਦਗੀ ਨਾਲ ਭਰੀ ਹੋਈ ਸੀ। ਪਰ ਉਹਨਾਂ ਦੇ ਮਨ ਵਿੱਚ ਇੱਕ ਸੁਪਨਾ ਸੀ, ਆਪਣੇ ਬੱਚਿਆਂ ਨੂੰ ਉਹ ਸਭ ਦੇਣ ਦਾ ਜੋ ਉਹਨਾਂ ਨੂੰ ਖੁਦ ਨਹੀਂ ਮਿਲ ਸਕਿਆ। ਪੰਜ ਸਾਲ ਪਹਿਲਾਂ ਉਹਨਾਂ ਨੇ ਕੈਨੇਡਾ ਜਾਣ ਦਾ ਫੈਸਲਾ ਕੀਤਾ। ਇਹ ਫੈਸਲਾ ਆਸਾਨ ਨਹੀਂ ਸੀ। ਉਹਨਾਂ ਨੂੰ ਆਪਣੀ ਥੋੜ੍ਹੀ ਜਿਹੀ ਜ਼ਮੀਨ ਵੇਚਣੀ ਪਈ ਅਤੇ ਰਿਸ਼ਤੇਦਾਰਾਂ ਤੋਂ ਕਰਜ਼ਾ ਲੈਣਾ ਪਿਆ। ਕੈਨੇਡਾ ਪਹੁੰਚ ਕੇ ਹਰਜੀਤ ਸਿੰਘ ਨੇ ਟਰੱਕ ਡਰਾਈਵਰ ਦੀ ਨੌਕਰੀ ਸ਼ੁਰੂ ਕੀਤੀ, ਜਿਸ ਵਿੱਚ ਲੰਮੇ ਸਮੇਂ ਤੱਕ ਘਰ ਤੋਂ ਦੂਰ ਰਹਿਣਾ ਪੈਂਦਾ ਸੀ। ਕੁਲਵਿੰਦਰ ਕੌਰ ਨੇ ਵੀ ਹਿੰਮਤ ਨਾ ਹਾਰੀ ਅਤੇ ਪਾਰਟ ਟਾਈਮ ਨੌਕਰੀਆਂ ਕਰਕੇ ਪਰਿਵਾਰ ਦੀ ਮਦਦ ਕੀਤੀ। ਹਰਮਨ ਅਤੇ ਸਿਮਰਨ ਸਕੂਲ ਜਾਣ ਲੱਗੇ, ਪਰ ਨਵੇਂ ਮਾਹੌਲ ਵਿੱਚ ਢਲਣਾ ਉਹਨਾਂ ਲਈ ਵੀ ਚੁਣੌਤੀ ਸੀ। ਇਸ ਪਰਿਵਾਰ ਦੀ ਜ਼ਿੰਦਗੀ ਸੰਘਰਸ਼ ਨਾਲ ਭਰੀ ਸੀ, ਪਰ ਉਹਨਾਂ ਦੇ ਦਿਲ ਵਿੱਚ ਹਮੇਸ਼ਾ ਇੱਕ ਉਮੀਦ ਜਗਮਗਾਉਂਦੀ ਰਹੀ। ਪੰਜਾਬ ਵਿੱਚ ਹਰਜੀਤ ਸਿੰਘ ਦੀ ਜ਼ਿੰਦਗੀ ਸਾਦੀ ਪਰ ਪਿਆਰ ਨਾਲ ਭਰਪੂਰ ਸੀ। ਉਹਨਾਂ ਕੋਲ ਇੱਕ ਛੋਟਾ ਜਿਹਾ ਖੇਤ ਸੀ, ਜਿਸ ਤੇ ਉਹ ਗੰਨੇ ਅਤੇ ਝੋਨੇ ਦੀ ਖੇਤੀ ਕਰਦੇ ਸਨ। ਉਹਨਾਂ ਦੀ ਆਮਦਨ ਘੱਟ ਸੀ, ਪਰ ਪਰਿਵਾਰ ਦਾ ਗੁਜ਼ਾਰਾ ਚੱਲ ਜਾਂਦਾ ਸੀ। ਪਿੰਡ ਦੇ ਸਕੂਲ ਵਿੱਚ ਹਰਮਨ ਅਤੇ ਸਿਮਰਨ ਪੜ੍ਹਦੇ ਸਨ, ਪਰ ਉੱਥੇ ਸਿੱਖਿਆ ਦਾ ਪੱਧਰ ਉਹ ਨਹੀਂ ਸੀ ਜੋ ਹਰਜੀਤ ਸਿੰਘ ਅਤੇ ਕੁਲਵਿੰਦਰ ਕੌਰ ਚਾਹੁੰਦੇ ਸਨ।
ਉਹਨਾਂ ਦੇ ਮਨ ਵਿੱਚ ਇੱਕ ਸੁਪਨਾ ਪਲ ਰਿਹਾ ਸੀ, ਆਪਣੇ ਬੱਚਿਆਂ ਨੂੰ ਵਿਦੇਸ਼ ਵਿੱਚ ਪੜ੍ਹਾਉਣ ਦਾ, ਜਿੱਥੇ ਉਹਨਾਂ ਨੂੰ ਬਿਹਤਰ ਮੌਕੇ ਮਿਲ ਸਕਣ। ਇਸ ਸੁਪਨੇ ਨੂੰ ਸਾਕਾਰ ਕਰਨ ਲਈ ਉਹਨਾਂ ਨੇ ਕੈਨੇਡਾ ਜਾਣ ਦਾ ਇਰਾਦਾ ਬਣਾਇਆ। ਉਹਨਾਂ ਦੇ ਕੁਝ ਰਿਸ਼ਤੇਦਾਰ ਪਹਿਲਾਂ ਹੀ ਕੈਨੇਡਾ ਵਿੱਚ ਵਸ ਚੁੱਕੇ ਸਨ ਅਤੇ ਉਹਨਾਂ ਨੇ ਹਰਜੀਤ ਸਿੰਘ ਨੂੰ ਕਿਹਾ ਸੀ ਕਿ ਇੱਥੇ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਪਰ ਇਹ ਸਫ਼ਰ ਸ਼ੁਰੂ ਕਰਨ ਲਈ ਉਹਨਾਂ ਨੂੰ ਆਪਣੀ ਜ਼ਮੀਨ ਵੇਚਣੀ ਪਈ ਅਤੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਿੰਡ ਵਾਲਿਆਂ ਨੇ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਕਿਹਾ ਕਿ ਉਹ ਜਲਦੀ ਹੀ ਵੱਡੀਆਂ ਸਫਲਤਾਵਾਂ ਹਾਸਲ ਕਰਨਗੇ। ਹਰਜੀਤ ਸਿੰਘ ਅਤੇ ਕੁਲਵਿੰਦਰ ਕੌਰ ਨੇ ਇਹ ਸਭ ਤਿਆਗ ਕਰਕੇ ਇੱਕ ਨਵੀਂ ਸ਼ੁਰੂਆਤ ਦੀ ਉਮੀਦ ਨਾਲ ਕੈਨੇਡਾ ਦਾ ਰੁਖ ਕੀਤਾ। ਕੈਨੇਡਾ ਪਹੁੰਚਣ ਤੇ ਹਰਜੀਤ ਸਿੰਘ ਦੇ ਪਰਿਵਾਰ ਨੂੰ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਭ ਤੋਂ ਵੱਡੀ ਸਮੱਸਿਆ ਸੀ ਭਾਸ਼ਾ ਦੀ। ਅੰਗਰੇਜ਼ੀ ਨਾ ਆਉਣ ਕਾਰਨ ਨੌਕਰੀ ਲੱਭਣਾ ਔਖਾ ਸੀ। ਫਿਰ ਵੀ ਹਰਜੀਤ ਸਿੰਘ ਨੂੰ ਟਰੱਕ ਡਰਾਈਵਰ ਦੀ ਨੌਕਰੀ ਮਿਲ ਗਈ, ਪਰ ਇਹ ਕੰਮ ਆਸਾਨ ਨਹੀਂ ਸੀ। ਉਹਨਾਂ ਨੂੰ ਰਾਤ-ਦਿਨ ਸੜਕਾਂ ਤੇ ਗੱਡੀ ਚਲਾਉਣੀ ਪੈਂਦੀ, ਕਈ ਵਾਰ ਤਾਂ ਹਫ਼ਤਿਆਂ ਤੱਕ ਘਰ ਨਹੀਂ ਪਰਤਦੇ ਸਨ। ਇੱਕ ਵਾਰ ਸਰਦੀਆਂ ਵਿੱਚ ਜਦੋਂ ਭਾਰੀ ਬਰਫ਼ਬਾਰੀ ਹੋ ਰਹੀ ਸੀ, ਹਰਜੀਤ ਸਿੰਘ ਨੂੰ ਇੱਕ ਲੰਮਾ ਸਫ਼ਰ ਕਰਨਾ ਪਿਆ। ਉਹਨਾਂ ਦੇ ਹੱਥ ਠੰਡ ਨਾਲ ਜੰਮ ਰਹੇ ਸਨ, ਪਰ ਉਹਨਾਂ ਨੇ ਹਿੰਮਤ ਨਾ ਹਾਰੀ। ਕੁਲਵਿੰਦਰ ਕੌਰ ਨੇ ਵੀ ਹਾਰ ਨਾ ਮੰਨੀ ਅਤੇ ਪਾਰਟ ਟਾਈਮ ਨੌਕਰੀਆਂ ਸ਼ੁਰੂ ਕੀਤੀਆਂ। ਉਹ ਦੁਕਾਨਾਂ ਵਿੱਚ ਕੰਮ ਕਰਦੀਆਂ ਜਾਂ ਘਰਾਂ ਵਿੱਚ ਸਫਾਈ ਕਰਦੀਆਂ। ਕਈ ਵਾਰ ਉਹਨਾਂ ਨੂੰ ਅਜਿਹੇ ਕੰਮ ਕਰਨੇ ਪਏ ਜਿਨ੍ਹਾਂ ਦਾ ਉਹਨਾਂ ਨੂੰ ਤਜਰਬਾ ਨਹੀਂ ਸੀ, ਪਰ ਪਰਿਵਾਰ ਦੀ ਖਾਤਰ ਉਹਨਾਂ ਨੇ ਸਭ ਕੁਝ ਸਹਿਣ ਕੀਤਾ। ਇਸ ਸਭ ਦੇ ਬਾਵਜੂਦ ਉਹਨਾਂ ਦਾ ਪਰਿਵਾਰ ਇਕਜੁੱਟ ਰਿਹਾ। ਉਹ ਰਾਤ ਨੂੰ ਇਕੱਠੇ ਬੈਠ ਕੇ ਗੱਲਾਂ ਕਰਦੇ, ਆਪਣੇ ਸੁਪਨਿਆਂ ਨੂੰ ਜਿਉਂਦਾ ਰੱਖਦੇ। ਇਹ ਸੰਘਰਸ਼ ਉਹਨਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ ਸੀ, ਪਰ ਉਹਨਾਂ ਨੂੰ ਯਕੀਨ ਸੀ ਕਿ ਇੱਕ ਦਿਨ ਸਭ ਬਦਲ ਜਾਵੇਗਾ। ਹਰਮਨ ਅਤੇ ਸਿਮਰਨ ਲਈ ਵੀ ਕੈਨੇਡਾ ਦਾ ਸਕੂਲ ਨਵਾਂ ਅਨੁਭਵ ਸੀ। ਉਹਨਾਂ ਨੂੰ ਅੰਗਰੇਜ਼ੀ ਸਿੱਖਣੀ ਪਈ ਅਤੇ ਨਵੇਂ ਸੱਭਿਆਚਾਰ ਵਿੱਚ ਢਲਣਾ ਪਿਆ। ਕਈ ਵਾਰ ਸਹਿਪਾਠੀ ਉਹਨਾਂ ਦੀ ਭਾਸ਼ਾ ਜਾਂ ਖਾਣ-ਪੀਣ ਦੀਆਂ ਆਦਤਾਂ ਤੇ ਹੱਸਦੇ, ਜਿਸ ਨਾਲ ਉਹਨਾਂ ਦਾ ਦਿਲ ਟੁੱਟ ਜਾਂਦਾ। ਪਰ ਹਰਜੀਤ ਸਿੰਘ ਅਤੇ ਕੁਲਵਿੰਦਰ ਕੌਰ ਨੇ ਉਹਨਾਂ ਨੂੰ ਹਮੇਸ਼ਾ ਹੌਸਲਾ ਦਿੱਤਾ। ਉਹ ਕਹਿੰਦੇ, ਸਾਡੀ ਮਿਹਨਤ ਤੁਹਾਡੇ ਲਈ ਹੈ, ਤੁਸੀਂ ਸਿਰ ਉੱਚਾ ਰੱਖੋ। ਪਰਿਵਾਰ ਨੂੰ ਆਰਥਿਕ ਤੰਗੀ ਨਾਲ ਵੀ ਜੂਝਣਾ ਪਿਆ। ਕਿਰਾਏ ਦਾ ਘਰ, ਬੱਚਿਆਂ ਦੀ ਪੜ੍ਹਾਈ ਅਤੇ ਰੋਜ਼ਾਨਾ ਦੇ ਖਰਚੇ, ਸਭ ਕੁਝ ਮੁਸ਼ਕਿਲ ਨਾਲ ਪੂਰਾ ਹੁੰਦਾ। ਕਈ ਵਾਰ ਉਹਨਾਂ ਨੂੰ ਖਾਣੇ ਵਿੱਚ ਕਟੌਤੀ ਕਰਨੀ ਪੈਂਦੀ, ਪਰ ਉਹ ਆਪਣੇ ਬੱਚਿਆਂ ਨੂੰ ਕਦੇ ਭੁੱਖਾ ਨਹੀਂ ਸੌਣ ਦਿੰਦੇ। ਪੰਜਾਬ ਦੀ ਯਾਦ ਉਹਨਾਂ ਨੂੰ ਸਤਾਉਂਦੀ ਰਹਿੰਦੀ। ਉਹ ਆਪਣੇ ਖੇਤਾਂ, ਗੁਰਦੁਆਰੇ ਅਤੇ ਰਿਸ਼ਤੇਦਾਰਾਂ ਨੂੰ ਬਹੁਤ ਮਿਸ ਕਰਦੇ। ਸਰਦੀਆਂ ਦਾ ਮੌਸਮ ਵੀ ਉਹਨਾਂ ਲਈ ਨਵੀਂ ਚੁਣੌਤੀ ਸੀ, ਜਿਸ ਵਿੱਚ ਬਰਫ਼ ਅਤੇ ਠੰਡ ਨਾਲ ਜੂਝਣਾ ਪੈਂਦਾ।
ਪਰ ਇਸ ਸਭ ਦੇ ਬਾਵਜੂਦ ਉਹਨਾਂ ਨੇ ਹਾਰ ਨਾ ਮੰਨੀ। ਉਹਨਾਂ ਦੀ ਇਕਜੁੱਟਤਾ ਅਤੇ ਮਿਹਨਤ ਹੀ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਸੀ, ਜਿਸ ਨੇ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਇੱਕ ਦਿਨ ਹਰਜੀਤ ਸਿੰਘ ਆਪਣੇ ਟਰੱਕ ਤੋਂ ਥੱਕੇ ਹਾਰੇ ਘਰ ਪਰਤੇ। ਰਸਤੇ ਵਿੱਚ ਇੱਕ ਦੁਕਾਨ ਤੇ ਉਹਨਾਂ ਦੀ ਨਜ਼ਰ ਲਾਟਰੀ ਟਿਕਟਾਂ ਤੇ ਪਈ। ਉਹਨਾਂ ਨੇ ਸੋਚਿਆ, ਚਲੋ ਇੱਕ ਵਾਰ ਅਜ਼ਮਾ ਕੇ ਦੇਖੀਏ। ਉਹਨਾਂ ਨੇ ਇੱਕ ਟਿਕਟ ਖਰੀਦੀ ਅਤੇ ਘਰ ਲੈ ਆਏ, ਪਰ ਇਸ ਬਾਰੇ ਕਿਸੇ ਨੂੰ ਨਾ ਦੱਸਿਆ। ਉਹਨਾਂ ਨੂੰ ਖੁਦ ਵੀ ਯਕੀਨ ਨਹੀਂ ਸੀ ਕਿ ਕੁਝ ਹੋਵੇਗਾ। ਕੁਝ ਦਿਨ ਬਾਅਦ ਲਾਟਰੀ ਦਾ ਡਰਾ ਸੀ। ਪਰਿਵਾਰ ਰਾਤ ਨੂੰ ਟੀਵੀ ਦੇ ਸਾਹਮਣੇ ਬੈਠਾ ਸੀ ਜਦੋਂ ਐਲਾਨ ਸ਼ੁਰੂ ਹੋਇਆ। ਹਰਜੀਤ ਸਿੰਘ ਨੇ ਟਿਕਟ ਕੱਢੀ ਅਤੇ ਨੰਬਰ ਮਿਲਾਉਣ ਲੱਗੇ। ਪਹਿਲਾ ਨੰਬਰ ਮਿਲਿਆ, ਫਿਰ ਦੂਜਾ, ਤੀਜਾ ਅਤੇ ਇੱਕ-ਇੱਕ ਕਰਕੇ ਸਾਰੇ ਨੰਬਰ ਮੇਲ ਖਾ ਗਏ। ਉਹਨਾਂ ਦੀਆਂ ਅੱਖਾਂ ਵਿੱਚ ਹੈਰਾਨੀ ਸੀ। ਕੁਲਵਿੰਦਰ ਕੌਰ ਨੇ ਪੁੱਛਿਆ, ਕੀ ਇਹ ਸੱਚ ਹੈ? ਹਰਜੀਤ ਸਿੰਘ ਨੇ ਦੁਬਾਰਾ ਚੈੱਕ ਕੀਤਾ ਅਤੇ ਚੀਕ ਪਏ, ਹਾਂ, ਅਸੀਂ ਦਸ ਮਿਲੀਅਨ ਡਾਲਰ ਜਿੱਤ ਲਏ। ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਹਰਮਨ ਅਤੇ ਸਿਮਰਨ ਉਛਲਣ ਲੱਗੇ ਅਤੇ ਕੁਲਵਿੰਦਰ ਕੌਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਹਨਾਂ ਨੇ ਇੱਕ ਦੂਜੇ ਨੂੰ ਗਲੇ ਲਗਾਇਆ ਅਤੇ ਸੋਚਿਆ ਕਿ ਸਾਰਾ ਸੰਘਰਸ਼ ਹੁਣ ਖਤਮ ਹੋ ਗਿਆ। ਇਹ ਪਲ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸੀ, ਜਿਸ ਨੇ ਉਹਨਾਂ ਦੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਦਿੱਤਾ। ਜਦੋਂ ਇਹ ਖੁਸ਼ਖਬਰੀ ਪਰਿਵਾਰ ਨੂੰ ਮਿਲੀ ਤਾਂ ਉਹਨਾਂ ਦੀ ਖੁਸ਼ੀ ਦੀ ਕੋਈ ਸੀਮਾ ਨਹੀਂ ਸੀ। ਹਰਜੀਤ ਸਿੰਘ ਅਤੇ ਕੁਲਵਿੰਦਰ ਕੌਰ ਨੇ ਇੱਕ ਦੂਜੇ ਨੂੰ ਗਲੇ ਲਗਾਇਆ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਸ ਵਾਰ ਖੁਸ਼ੀ ਦੇ। ਬੱਚੇ ਘਰ ਵਿੱਚ ਨੱਚ ਰਹੇ ਸਨ ਅਤੇ ਉਹਨਾਂ ਨੇ ਤੁਰੰਤ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਅਗਲੇ ਦਿਨ ਉਹ ਲਾਟਰੀ ਦਫ਼ਤਰ ਗਏ ਅਤੇ ਆਪਣਾ ਇਨਾਮ ਲੈ ਲਿਆ। ਸਭ ਤੋਂ ਪਹਿਲਾਂ ਉਹਨਾਂ ਨੇ ਆਪਣੇ ਸਾਰੇ ਕਰਜ਼ੇ ਚੁਕਾਏ, ਜੋ ਸਾਲਾਂ ਤੋਂ ਉਹਨਾਂ ਦੇ ਸਿਰ ਤੇ ਬੋਝ ਸਨ। ਫਿਰ ਉਹਨਾਂ ਨੇ ਇੱਕ ਵੱਡਾ ਘਰ ਖਰੀਦਿਆ, ਜਿਸ ਵਿੱਚ ਹਰ ਸਹੂਲਤ ਸੀ। ਹਰਮਨ ਅਤੇ ਸਿਮਰਨ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਪੜ੍ਹਾਈ ਦਾ ਸੁਪਨਾ ਸਾਕਾਰ ਹੋ ਸਕੇ। ਉਹਨਾਂ ਨੇ ਪੰਜਾਬ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਵੀ ਮਦਦ ਭੇਜੀ, ਕਿਸੇ ਦਾ ਕਰਜ਼ਾ ਚੁਕਾਇਆ, ਕਿਸੇ ਦੇ ਘਰ ਦੀ ਮੁਰੰਮਤ ਕਰਵਾਈ। ਇਹ ਸਭ ਕੁਝ ਉਹਨਾਂ ਲਈ ਇੱਕ ਸੁਪਨੇ ਵਾਂਗ ਸੀ। ਹੁਣ ਉਹਨਾਂ ਨੂੰ ਖਰਚਿਆਂ ਦੀ ਚਿੰਤਾ ਨਹੀਂ ਸੀ ਅਤੇ ਉਹ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕਦੇ ਸਨ। ਇਸ ਖੁਸ਼ੀ ਵਿੱਚ ਉਹਨਾਂ ਦਾ ਪਰਿਵਾਰ ਹੋਰ ਵੀ ਨੇੜੇ ਆ ਗਿਆ। ਸਮੇਂ ਦੇ ਨਾਲ ਹਰਜੀਤ ਸਿੰਘ ਦੇ ਪਰਿਵਾਰ ਦੀ ਜ਼ਿੰਦਗੀ ਨੇ ਨਵਾਂ ਰੰਗ ਲੈ ਲਿਆ। ਉਹਨਾਂ ਨੇ ਆਪਣੇ ਪੈਸੇ ਨੂੰ ਸਹੀ ਜਗ੍ਹਾ ਲਗਾਉਣ ਦਾ ਫੈਸਲਾ ਕੀਤਾ ਅਤੇ ਇੱਕ ਪੰਜਾਬੀ ਰੈਸਟੋਰੈਂਟ ਖੋਲ੍ਹਿਆ।
ਇਹ ਰੈਸਟੋਰੈਂਟ ਜਲਦੀ ਹੀ ਮਸ਼ਹੂਰ ਹੋ ਗਿਆ, ਕਿਉਂਕਿ ਉੱਥੇ ਦੇ ਦਾਲ ਮੱਖਣੀ ਅਤੇ ਸਰ੍ਹੋਂ ਦਾ ਸਾਗ ਸਾਰਿਆਂ ਨੂੰ ਪਸੰਦ ਆਉਣ ਲੱਗੇ। ਇਸ ਨਾਲ ਉਹਨਾਂ ਦੀ ਆਮਦਨ ਹੋਰ ਵਧੀ। ਹਰਮਨ ਨੇ ਇੰਜੀਨੀਅਰਿੰਗ ਵਿੱਚ ਦਾਖਲਾ ਲੈ ਲਿਆ ਅਤੇ ਸਿਮਰਨ ਡਾਕਟਰ ਬਣਨ ਦੀ ਤਿਆਰੀ ਕਰਨ ਲੱਗੀ। ਉਹਨਾਂ ਦੀ ਪੜ੍ਹਾਈ ਦਾ ਖਰਚਾ ਹੁਣ ਕੋਈ ਮਸਲਾ ਨਹੀਂ ਸੀ। ਪਰਿਵਾਰ ਨੇ ਆਪਣੀ ਸਫਲਤਾ ਨੂੰ ਸਮਾਜ ਨਾਲ ਵੰਡਣ ਦਾ ਵੀ ਸੋਚਿਆ। ਉਹ ਕੈਨੇਡਾ ਦੇ ਪੰਜਾਬੀ ਭਾਈਚਾਰੇ ਵਿੱਚ ਸਤਿਕਾਰ ਨਾਲ ਜਾਣੇ ਜਾਣ ਲੱਗੇ। ਹਰਜੀਤ ਸਿੰਘ ਅਤੇ ਕੁਲਵਿੰਦਰ ਕੌਰ ਨੇ ਆਪਣੇ ਬੱਚਿਆਂ ਨੂੰ ਸਿਖਾਇਆ ਕਿ ਪੈਸਾ ਮਹੱਤਵਪੂਰਨ ਹੈ, ਪਰ ਇਸ ਨਾਲੋਂ ਵੱਡੀ ਚੀਜ਼ ਹੈ ਆਪਣੇ ਮੁੱਲਾਂ ਨੂੰ ਬਰਕਰਾਰ ਰੱਖਣਾ। ਉਹਨਾਂ ਦੀ ਜ਼ਿੰਦਗੀ ਹੁਣ ਸੁਖੀ ਅਤੇ ਸਫਲ ਸੀ, ਪਰ ਉਹ ਇਸ ਸਫਲਤਾ ਨੂੰ ਸਿਰਫ ਆਪਣੀ ਮਿਹਨਤ ਅਤੇ ਪਰਿਵਾਰ ਦੇ ਸਹਿਯੋਗ ਦਾ ਨਤੀਜਾ ਮੰਨਦੇ ਸਨ। ਇਹ ਬਦਲਾਅ ਉਹਨਾਂ ਲਈ ਇੱਕ ਸੁਪਨੇ ਤੋਂ ਘੱਟ ਨਹੀਂ ਸੀ, ਜਿਸ ਨੇ ਉਹਨਾਂ ਦੀ ਸਾਰੀ ਮਿਹਨਤ ਨੂੰ ਸਾਰਥਕ ਕਰ ਦਿੱਤਾ। ਪਰ ਇਹ ਅਚਾਨਕ ਆਈ ਦੌਲਤ ਆਪਣੇ ਨਾਲ ਕੁਝ ਮੁਸ਼ਕਲਾਂ ਵੀ ਲੈ ਕੇ ਆਈ। ਸ਼ੁਰੂ ਵਿੱਚ ਪਰਿਵਾਰ ਨੂੰ ਸਮਝ ਨਹੀਂ ਆਇਆ ਕਿ ਇੰਨੇ ਪੈਸੇ ਦਾ ਕੀ ਕਰਨਾ ਹੈ। ਉਹਨਾਂ ਨੂੰ ਡਰ ਸੀ ਕਿ ਕਿਤੇ ਗਲਤ ਫੈਸਲੇ ਨਾ ਹੋ ਜਾਣ। ਇਸ ਲਈ ਉਹਨਾਂ ਨੇ ਇੱਕ ਵਿੱਤੀ ਸਲਾਹਕਾਰ ਦੀ ਮਦਦ ਲਈ, ਜਿਸ ਨੇ ਉਹਨਾਂ ਨੂੰ ਪੈਸੇ ਦਾ ਸਹੀ ਪ੍ਰਬੰਧਨ ਸਿਖਾਇਆ। ਕੁਝ ਰਿਸ਼ਤੇਦਾਰ ਅਤੇ ਜਾਣ ਪਛਾਣ ਵਾਲੇ ਉਹਨਾਂ ਤੋਂ ਪੈਸੇ ਮੰਗਣ ਲੱਗੇ, ਜਿਸ ਕਾਰਨ ਕਈ ਵਾਰ ਅਜੀਬ ਸਥਿਤੀ ਬਣ ਜਾਂਦੀ। "ਤੁਸੀਂ ਤਾਂ ਹੁਣ ਅਮੀਰ ਹੋ, ਸਾਡੀ ਥੋੜ੍ਹੀ ਮਦਦ ਕਰ ਦਿਓ।" ਇਹ ਸੁਣ ਕੇ ਹਰਜੀਤ ਸਿੰਘ ਅਤੇ ਕੁਲਵਿੰਦਰ ਕੌਰ ਨੂੰ ਬੁਰਾ ਲੱਗਦਾ। ਉਹਨਾਂ ਨੂੰ ਇਹ ਵੀ ਮਹਿਸੂਸ ਹੋਇਆ ਕਿ ਕੁਝ ਲੋਕ ਉਹਨਾਂ ਨਾਲ ਸਿਰਫ ਪੈਸੇ ਦੀ ਵਜ੍ਹਾ ਨਾਲ ਹੀ ਨੇੜੇ ਆ ਰਹੇ ਸਨ। ਇਹ ਸਭ ਉਹਨਾਂ ਲਈ ਨਵਾਂ ਸੀ ਅਤੇ ਉਹਨਾਂ ਨੂੰ ਸਮਝਣ ਵਿੱਚ ਸਮਾਂ ਲੱਗਾ। ਪਰ ਉਹਨਾਂ ਨੇ ਇਹਨਾਂ ਚੁਣੌਤੀਆਂ ਨੂੰ ਸਵੀਕਾਰ ਕੀਤਾ ਅਤੇ ਸਿੱਖਿਆ ਕਿ ਦੌਲਤ ਦੇ ਨਾਲ ਸੰਤੁਲਨ ਵੀ ਜ਼ਰੂਰੀ ਹੈ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਆਪਣੇ ਪੈਸੇ ਨੂੰ ਸਿਰਫ ਆਪਣੇ ਲਈ ਨਹੀਂ, ਸਗੋਂ ਸਮਾਜ ਦੀ ਭਲਾਈ ਲਈ ਵੀ ਵਰਤਣਗੇ। ਸਫਲਤਾ ਦੇ ਬਾਵਜੂਦ ਹਰਜੀਤ ਸਿੰਘ ਦੇ ਪਰਿਵਾਰ ਨੇ ਆਪਣੀਆਂ ਪੰਜਾਬੀ ਜੜ੍ਹਾਂ ਨੂੰ ਕਦੇ ਨਹੀਂ ਛੱਡਿਆ। ਉਹ ਹਰ ਰੋਜ਼ ਗੁਰਦੁਆਰੇ ਜਾਂਦੇ, ਜਿੱਥੇ ਉਹਨਾਂ ਨੂੰ ਸਕੂਨ ਮਿਲਦਾ। ਬੱਚਿਆਂ ਨੂੰ ਵੀ ਪੰਜਾਬੀ ਸੱਭਿਆਚਾਰ ਸਿਖਾਇਆ। ਉਹਨਾਂ ਨੇ ਘਰ ਵਿੱਚ ਪੰਜਾਬੀ ਹੀ ਬੋਲਣ ਦਾ ਨਿਯਮ ਬਣਾਇਆ। ਹਰਮਨ ਅਤੇ ਸਿਮਰਨ ਨੂੰ ਗੁਰਮੁਖੀ ਪੜ੍ਹਨਾ ਅਤੇ ਲਿਖਣਾ ਸਿਖਾਇਆ ਗਿਆ, ਤਾਂ ਜੋ ਉਹ ਆਪਣੀ ਵਿਰਾਸਤ ਨਾਲ ਜੁੜੇ ਰਹਿਣ। ਉਹਨਾਂ ਨੇ ਪੰਜਾਬ ਵਿੱਚ ਆਪਣੇ ਪਿੰਡ ਵਿੱਚ ਇੱਕ ਸਕੂਲ ਬਣਵਾਇਆ, ਜਿੱਥੇ ਗਰੀਬ ਬੱਚੇ ਮੁਫਤ ਪੜ੍ਹ ਸਕਣ। ਇੱਕ ਛੋਟਾ ਹਸਪਤਾਲ ਵੀ ਬਣਾਇਆ, ਤਾਂ ਜੋ ਉੱਥੇ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਮਿਲ ਸਕਣ। "ਸਾਡੀ ਸਫਲਤਾ ਸਾਡੇ ਵਤਨ ਦੀ ਦੇਣ ਹੈ," ਹਰਜੀਤ ਸਿੰਘ ਕਹਿੰਦੇ। ਉਹਨਾਂ ਦੀ ਇਸ ਸੋਚ ਨੇ ਉਹਨਾਂ ਨੂੰ ਸਾਰਿਆਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਦਿੱਤੀ। ਉਹ ਚਾਹੁੰਦੇ ਸਨ ਕਿ ਉਹਨਾਂ ਦੇ ਬੱਚੇ ਵੀ ਇਹ ਸਮਝਣ ਕਿ ਪੈਸੇ ਤੋਂ ਵੱਡੀ ਚੀਜ਼ ਹੈ ਆਪਣੇ ਸਮਾਜ ਨੂੰ ਵਾਪਸ ਦੇਣਾ। ਇਸ ਤਰ੍ਹਾਂ ਉਹਨਾਂ ਨੇ ਨਾ ਸਿਰਫ ਆਪਣੀ ਜ਼ਿੰਦਗੀ ਸੰਵਾਰੀ, ਸਗੋਂ ਦੂਜਿਆਂ ਦੀ ਜ਼ਿੰਦਗੀ ਵਿੱਚ ਵੀ ਰੌਸ਼ਨੀ ਲਿਆਂਦੀ।
ਇਸ ਕਹਾਣੀ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਹਰਜੀਤ ਸਿੰਘ ਦੇ ਪਰਿਵਾਰ ਨੇ ਸਾਨੂੰ ਦਿਖਾਇਆ ਕਿ ਮਿਹਨਤ ਅਤੇ ਹਿੰਮਤ ਨਾਲ ਕੋਈ ਵੀ ਸੁਪਨਾ ਸਾਕਾਰ ਹੋ ਸਕਦਾ ਹੈ। ਉਹਨਾਂ ਨੇ ਸਾਲਾਂ ਤੱਕ ਸੰਘਰਸ਼ ਕੀਤਾ, ਪਰ ਕਦੇ ਹਾਰ ਨਾ ਮੰਨੀ। ਇਹ ਵੀ ਸਿੱਖਿਆ ਕਿ ਪਰਿਵਾਰ ਦਾ ਸਾਥ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਉਹਨਾਂ ਦੀ ਇਕਜੁੱਟਤਾ ਨੇ ਹੀ ਉਹਨਾਂ ਨੂੰ ਮੁਸ਼ਕਲ ਵੇਲੇ ਵਿੱਚ ਸੰਭਾਲਿਆ ਅਤੇ ਸਫਲਤਾ ਵੱਲ ਲੈ ਗਈ। ਸਭ ਤੋਂ ਅਹਿਮ ਗੱਲ, ਉਹਨਾਂ ਨੇ ਸਾਨੂੰ ਸਿਖਾਇਆ ਕਿ ਦੌਲਤ ਆਉਣ ਤੇ ਵੀ ਆਪਣੀਆਂ ਜੜ੍ਹਾਂ ਨੂੰ ਨਾ ਭੁੱਲੋ। ਉਹਨਾਂ ਨੇ ਆਪਣੀ ਸੱਭਿਆਚਾਰ ਨੂੰ ਮਾਣ ਦਿੱਤਾ ਅਤੇ ਸਮਾਜ ਦੀ ਮਦਦ ਕਰਕੇ ਇੱਕ ਮਿਸਾਲ ਕਾਇਮ ਕੀਤੀ। ਕਹਾਣੀ ਦਾ ਸਿੱਖਿਆ ਸਾਰ: ਸਫਲਤਾ ਉਦੋਂ ਸਾਰਥਕ ਹੁੰਦੀ ਹੈ ਜਦੋਂ ਅਸੀਂ ਆਪਣੇ ਮੁੱਲਾਂ ਨੂੰ ਨਾ ਭੁੱਲੀਏ ਅਤੇ ਦੂਜਿਆਂ ਦੀ ਭਲਾਈ ਲਈ ਕੰਮ ਕਰੀਏ। ਸੁਨੇਹਾ: ਤੁਸੀਂ ਵੀ ਆਪਣੇ ਸੁਪਨਿਆਂ ਲਈ ਮਿਹਨਤ ਕਰੋ, ਪਰਿਵਾਰ ਨਾਲ ਇਕਜੁੱਟ ਰਹੋ ਅਤੇ ਜਦੋਂ ਮੌਕਾ ਮਿਲੇ ਤਾਂ ਸਮਾਜ ਨੂੰ ਵਾਪਸ ਦਿਓ। ਜ਼ਿੰਦਗੀ ਦਾ ਅਸਲ ਮਕਸਦ ਸਿਰਫ ਖੁਦ ਲਈ ਨਹੀਂ, ਸਗੋਂ ਸਭ ਲਈ ਬਿਹਤਰ ਬਣਾਉਣ ਵਿੱਚ ਹੈ। ਸੋ ਪਿਆਰੇ ਦਰਸ਼ਕੋ, ਇਹ ਸੀ ਹਰਜੀਤ ਸਿੰਘ ਦੇ ਪਰਿਵਾਰ ਦੀ ਇਹ ਪ੍ਰੇਰਣਾਦਾਇਕ ਕਹਾਣੀ। ਇੱਕ ਅਜਿਹਾ ਪਰਿਵਾਰ ਜਿਸ ਨੇ ਸੰਘਰਸ਼ ਦੇ ਦੌਰ ਵਿੱਚੋਂ ਗੁਜ਼ਰਦਿਆਂ ਵੀ ਆਪਣੀ ਹਿੰਮਤ ਅਤੇ ਉਮੀਦ ਨੂੰ ਜਿਉਂਦਾ ਰੱਖਿਆ। ਉਹਨਾਂ ਦੀ ਇਹ ਜਿੱਤ ਸਿਰਫ ਪੈਸੇ ਦੀ ਨਹੀਂ, ਸਗੋਂ ਇਕਜੁੱਟਤਾ ਅਤੇ ਸੱਚੇ ਮੁੱਲਾਂ ਦੀ ਜਿੱਤ ਸੀ। ਇਸ ਕਹਾਣੀ ਨੇ ਸਾਨੂੰ ਸਿਖਾਇਆ ਕਿ ਜ਼ਿੰਦਗੀ ਵਿੱਚ ਕੁਝ ਵੀ ਅਸੰਭਵ ਨਹੀਂ, ਬਸ ਮਿਹਨਤ ਅਤੇ ਸਹੀ ਰਾਹ ਦੀ ਲੋੜ ਹੁੰਦੀ ਹੈ। ਉਹਨਾਂ ਦੀ ਖੁਸ਼ੀ ਅਤੇ ਸੰਘਰਸ਼ ਦੀ ਇਹ ਗਾਥਾ ਸਾਡੇ ਸਾਰਿਆਂ ਲਈ ਇੱਕ ਸਬਕ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਵਿੱਚੋਂ ਕੁਝ ਨਵਾਂ ਸਿੱਖਿਆ ਹੋਵੇਗਾ। ਇਹ ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ, ਸਗੋਂ ਹਰ ਉਸ ਸ਼ਖਸ ਦੀ ਉਮੀਦ ਹੈ ਜੋ ਸੁਪਨੇ ਦੇਖਦਾ ਹੈ ਅਤੇ ਉਹਨਾਂ ਨੂੰ ਪੂਰਾ ਕਰਨ ਲਈ ਮਿਹਨਤ ਕਰਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।